ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਅੱਜ ਦਾ ਬਲੌਗ ਹੈ ਭੈਣੀ ਸਾਹਿਬ ਕ੍ਰਿਕਟ ਟੂਰਨਾਮੈਂਟ। ਭੈਣੀ ਸਾਹਿਬ ਕ੍ਰਿਕਟ ਟੂਰਨਾਮੈਂਟ ਜਿਹੜਾ ਹੋਇਆ, ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਕਰਾਇਆ। ਇੰਤਜ਼ਾਮ ਪੂਰਾ ਫੁੱਲ, ਮਤਲਬ ਹਰ ਪ੍ਰਕਾਰ ਸਟੈਂਡਰਡ ਦੀ ਚੀਜ਼ ਸੀ। ਇਹ ਗਰਾਊਂਡ ਇਹਨਾਂ ਨੇ ਕੁਛ ਦਿਨ ਪਹਿਲਾਂ ਹੀ ਤਿਆਰ ਕੀਤਾ। ਦੇਖ ਲਓ ਕਿੰਨਾ ਵਧੀਆ ਗਰਾਊਂਡ ਤਿਆਰ ਕੀਤਾ। ਗਰਾਸ ਦੂਜਾ ਹੀ ਹੈ, ਦੇਸੀ ਆਮ ਕਹਿ ਲਓ ਤੁਸੀਂ, ਮੋਥਾ ਕਹਿ ਲਓ ਜਾਂ ਕੁਛ ਮਰਜ਼ੀ ਕਹਿ ਲਓ, ਬਟ ਐਨ ਫਿਨਿਸ਼ਿੰਗ, ਗੱਲਬਾਤ ਤਿਆਰ ਪੂਰੀ। ਗਰਾਊਂਡ ਇਹਨਾਂ ਨੇ ਕ੍ਰਿਕਟ ਦੇ ਰੱਖੇ ਸੀ ਇੱਕ, ਦੋ, ਤਿੰਨ, ਤੇ ਤਿੰਨ ਗਰਾਊਂਡ ਸੀਗੇ ਇਹਨਾਂ ਦੇ ਔਰ ਤਿੰਨੇ ਗਰਾਊਂਡਾਂ ਵਿੱਚ ਇਹਨਾਂ ਨੇ ਲਗਾਤਾਰ ਮੈਚ ਕਰਾਏ ਨੇ ਬਿਨਾਂ ਕਿਸੇ ਰੈਸਟ ਤੋਂ, ਦੇਰੀ ਤੋਂ। ਟੂਰਨਾਮੈਂਟ ਇਹ ਸੋਲਾਂ, ਸਤਾਰਾਂ, ਅਠਾਰਾਂ ਮਈ ਦਾ ਸੀ। ਬਹੁਤ ਹੀ ਵਧੀਆ ਇੰਤਜ਼ਾਮ ਔਰ ਉਦੋਂ ਹੀ ਵਧੀਆ ਇੰਤਜ਼ਾਮ ਗੁਰੂ ਕਾ ਲੰਗਰ, ਖਾਣਾ ਪੀਣਾ, ਛਬੀਲ, ਹਰ ਚੀਜ਼ ਦੇਸੀ ਘਿਓ ਦੀ। ਔਰ ਇਸ ਟੂਰਨਾਮੈਂਟ ਦੇ ਵਿੱਚ ਇਹਨਾਂ ਨੇ ਬਹੁਤ ਇਵੈਂਟਸ ਰੱਖੇ ਨੇ। ਕਬੱਡੀ ਇਹਨਾਂ ਨੇ ਰੱਖੀ ਹੈ, ਬੈਟ ਆਪਣੇ ਵਾਲੀਬਾਲ ਰੱਖੀ ਹੈ ਤੇ ਰੱਸਾ ਕਸੀ, ਕ੍ਰਿਕਟ, ਮਤਲਬ ਕਾਫੀ ਇਵੈਂਟਸ ਰੱਖੇ ਸੀਗੇ। ਮੈਨੂੰ ਯਾਰ ਬਹੁਤ ਖੁਸ਼ੀ ਹੋਈ ਇਹ ਜ਼ਿਆਦਾ ਵੀ ਟੂਰਨਾਮੈਂਟ ਇਹਨਾਂ ਨੇ ਮਤਲਬ ਫੈਸਿਲਿਟੀ ਪੱਖੋਂ ਮਤਲਬ ਪੂਰੀ ਐਨ ਗੱਲਬਾਤ ਪੂਰੀ ਰੱਖੀ ਹੈ ਵੀ ਕਿਸੇ ਪਾਸਿਓਂ ਕਿਸੇ ਚੀਜ਼ ਦੀ ਕਮੀ ਪੇਸ਼ੀ ਨਾ ਰਹਿ ਜੇ ਟੂਰਨਾਮੈਂਟ ਕਰਾਉਣ ਲੱਗੇ। ਪਾਣੀ, ਠੰਡਾ ਪਾਣੀ, ਛਬੀਲ, ਸਰਦਾਈਆਂ, ਮਤਲਬ ਬਦਾਮਾਂ ਦਾ ਪਾਣੀ, ਚਾਹ, ਦੁੱਧ, ਲੰਗਰ ਦੇ ਲੰਗਰ ਦੇ ਵਿੱਚ ਦੇਸੀ ਘਿਓ ਐਡੀਸ਼ਨ ਪਾ ਕੇ ਸਬਜ਼ੀਆਂ ਵਿੱਚ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਹਰ ਉਸ ਤੋਂ ਬਾਅਦ ਦੇਗ ਦੇਸੀ ਘਿਓ ਦੀ, ਇੱਦਾਂ ਦਾ ਕਿ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ ਵੀ ਟੂਰਨਾਮੈਂਟ ਭੈਣੀ ਸਾਹਿਬ ਹੋ ਰਿਹਾ, ਬਾ ਕਮਾਲ ਅਰੇਂਜਮੈਂਟ ਰੱਖੀ ਹੈ ਇਹਨਾਂ ਨੇ ਹਰ ਚੀਜ਼ ਦੀ ਤੇ ਕਾਫੀ ਵਧੀਆ ਇੰਤਜ਼ਾਮ। ਅਸੀਂ ਵੀ ਇਸ ਟੀਮ ਦੇ ਵਿੱਚ ਆਪਣੇ ਪਿੰਡ ਨੇ ਹਿੱਸਾ ਪਾਇਆ, ਪਿੰਡ ਮਕਸੂਦੜਾ ਕ੍ਰਿਕਟ ਦੇ ਵਿੱਚ, ਔਰ ਕ੍ਰਿਕਟ ਦੀ ਟੀਮ ਪਿੰਡ ਮਕਸੂੜੇ ਦੀ ਇਹਨਾਂ ਗਰਾਊਂਡਾਂ ਦੇ ਵਿੱਚ ਅੱਜ ਖੇਡਦੇ ਖੇਡਦੇ ਫਾਈਨਲ ਵਿੱਚ ਪਹੁੰਚ ਚੁੱਕੀ ਹੈ। ਹੁਣੇ ਸੈਮੀ ਫਾਈਨਲ ਮੈਚ ਸੀ ਚੀਮਿਆਂ ਨਾਲ। ਇਹ ਚੀਮਾ ਉਹੀ ਪਿੰਡ ਹੈ ਜਿਹਦੇ 'ਚ ਲੱਖਾ ਚੀਮਾ ਕਬੱਡੀ ਦਾ ਟੌਪ ਸਟਾਰ ਪਲੇਅਰ ਹੈ, ਉਹ ਵੀ ਕ੍ਰਿਕਟ ਖੇਲਣ ਆਇਆ ਸੀ। ਹੁਣ ਵੀ ਸਾਨੂੰ ਮਿਲਿਆ, ਬੜੇ ਚੰਗੇ ਸੁਭਾਅ ਦਾ ਮਾਲਕ ਹੈ ਔਰ ਉਹਨਾਂ ਨੂੰ ਵੀ ਮਿਲ ਕੇ ਬੜਾ ਵਧੀਆ ਲੱਗਿਆ ਤੇ ਉਹਨਾਂ ਨੂੰ ਅਸੀਂ ਜਿੱਤੇ ਸੈਮੀ ਫਾਈਨਲ ਮੈਚ ਔਰ ਸਾਡਾ ਫਾਈਨਲ ਮੈਚ ਹੁਣ ਇਸ ਗਰਾਊਂਡ ਦੇ ਵਿੱਚ ਹੋਵੇਗਾ ਕੁਛ ਮਿੰਟ ਬਾਅਦ। ਤੇ ਰੈਸਟ ਤੋਂ ਬਾਅਦ ਸਾਡਾ ਡਗਆਊਟ ਉੱਥੇ ਹੈ, ਸਾਹਮਣੇ ਟੀਮ ਜਾ ਰਹੀ ਹੈ ਬੈਠਣ ਤੇ ਰਿਜ਼ਲਟ ਵੀ ਪਾਵਾਂਗੇ ਕੱਟ ਕੇ ਵੀ ਕਿੱਦਾਂ ਰਿਹਾ ਮੈਚ। ਔਰ ਇੰਤਜ਼ਾਮ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਬਾ ਕਮਾਲ ਹੈ, ਬਹੁਤ ਹੀ ਵਧੀਆ ਇੰਤਜ਼ਾਮ ਸੀ ਇਹਨਾਂ ਦਾ, ਰੂਹ ਖੁਸ਼ ਹੋ ਗਈ ਹੈ।
ਉਹ ਚਾਰ ਪੰਜ ਮੁੰਡੇ ਬਾਲ ਪਾਉਣ ਲੱਗ ਗਏ ਉੱਥੇ।
ਮੇਰੀ ਗੱਲ ਸੁਣ, ਤੂੰ ਮੁੰਡੇ ਨੂੰ ਲੈ ਕੇ ਦੇ ਕਿੱਟ ਹੁਣ, ਉਹਨੂੰ ਪ੍ਰੋਪਰ ਕਿੱਟ ਲੈ ਕੇ ਉਹਨੂੰ ਕੋਚ ਕੋਲ ਛੱਡ।
ਆ ਕੀ ਤੇ ਬਾਈ? ਆਰਾਮ ਪਰ ਨਾਲ ਮੈਚ ਲਾ ਦੇ ਲੈ ਭੈ ਮਸਾਂ ਜਿੱਤੇ ਨੇ ਮੈਚ ਉਹ।
ਸਵੇਰੇ ਮਸਾਂ ਜਿੱਤੇ ਨੇ।
ਆ ਸੁਬਾਹ ਜਿੱਤੇ ਨੇ ਮੈਚ ਜਿੱਤੇ ਨੇ ਉਹ। ਇਹ ਤੋਂ ਆਪਣੇ ਨੂਰ ਪੂਰੇ ਵਾਲ।
ਕੀ ਆਉਣਾ?
ਓਏ ਪਿਆਰੇ ਕੁਲਵੀਰ ਭਾਜੀ।
ਲਓ ਜੀ, ਲਓ ਜੀ, ਪਿੰਡ ਮਕਸੂੜਾ ਜਿਹੜੀ ਟੀਮ ਅਸੀਂ ਇੱਥੇ ਐਂਟਰ ਕੀਤੀ ਸੀ ਭੈਣੀ ਸਾਹਿਬ, ਅਸੀਂ ਆਏ ਆ ਇੱਥੇ ਸੈਕੰਡ। ਅਸੀਂ ਫਾਈਨਲ ਮੈਚ ਹਾਰ ਗਏ ਸੀਗੇ ਭੈਣੀ ਸਾਹਿਬ ਨੂੰ। ਇਹ ਕਾਫੀ ਵਧੀਆ ਸਕੋਰ ਕੀਤਾ ਸੀਗਾ। ਸਕੋਰ ਬੋਰਡ ਅਗਰ ਕ੍ਰਿਕ ਸਕੋਰ ਦੇ ਵਿੱਚ ਪਾ ਕੇ ਮੈਂ ਇਹਦੇ 'ਚ ਦਿ- ਦਿਖਾ ਦੂੰਗਾ। ਵੈਸੇ ਵੀ ਮੈਚ ਸਾਰਾ ਆਨਲਾਈਨ ਹੋਇਆ।
ਵੀਰ ਜੀ, ਇਹਨਾਂ ਦੇ ਕੋਲ ਸਿਰਫ
ਲਾਈਨ ਸੀਗੇ ਪੰਜਾਬ ਲਾਈਵ ਚੌਵੀ, ਇਹ ਚੈਨਲ ਦੇ ਵਿੱਚ ਸਾਰੇ ਮੈਚ ਕ੍ਰਿਕਟ ਦੇ ਹੋਏ ਨੇ।
ਸੈਕਿੰਡ ਪ੍ਰਾਈਜ਼ ਵਾਸਤੇ ਮਕਸੂਦਰਾਂ ਦੀ ਟੀਮ ਸਾਰੀ ਆ ਜਾਏ ਅੱਗੇ। ਸੈਕਿੰਡ ਪ੍ਰਾਈਜ਼ ਇਕੱਤੀ ਹਜ਼ਾਰ ਵਿਦ ਟਰੋਫੀ ਮਕਸੂਦੜਾਂ ਦੀ ਟੀਮ। ਬਹੁਤ ਸੋਹਣਾ ਖੇਡ ਕੇ ਇਹ ਟੀਮ
ਜਾਊਗਾ।
ਠੀਕ ਆ, ਠੀਕ ਆ।
ਉਧਰ ਗਿੰਦਾ ਮਕਸੂਦੜਾ ਜੀ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਭਰਾ ਸਾਡਾ, ਉਹ ਵੀ ਆਇਆ ਹੋਇਆ, ਦਿਲੋਂ ਸਤਿਕਾਰ ਹੈ। ਜਿਨ੍ਹਾਂ ਨੇ ਕਬੱਡੀ ਬੜੀ ਤਗੜੀ ਖੇਡੀ, ਗਿੰਦਾ ਮਕਸੂਦੜਾ ਇੰਟਰਨੈਸ਼ਨਲ ਕਬੱਡੀ ਖਿਡਾਰੀ ਅੱਜ ਦੇ ਇਸੇ ਟੂਰਨਾਮੈਂਟ ਤੇ ਆਏ। ਅਵੀ ਓਮਾ ਹੀ ਅੱਜ ਚੀਮਿਆਂ ਦੀ ਟੀਮ ਖੇਡੀ, ਨਬੂ ਚੀਮਾ, ਲੱਖਾ ਚੀਮਾ, ਸੋਨੂ ਵਰਗੇ ਉਹ ਵੀ ਖਿਡਾਰੀ ਖੇਡ ਕੇ ਗਏ। ਸੈਮੀਫਾਈਨਲ ਲੂਜ਼ ਕਰੀ ਟੀਮ। ਮੇਰੇ ਮਿੱਤਰੋ, ਉਧਰ ਸਾਡਾ ਗਿੰਦਾ ਮਕਸੂਦੜੇ।
ਹਾਂਜੀ ਵੀਰ ਜੀ, ਮੈਚ ਦੇ ਵਿੱਚ ਮੈਨ ਆਫ the series ਆਪਣਾ ਆਰਨ ਵਰਮਾ ਬਹੁਤ ਕਮਾਲ ਖੇਲਿਆ ਜੀ ਪੂਰੇ ਮੈਚ ਦੇ ਵਿੱਚ।
ਦੇ ਮੈਚਾਂ ਦਾ
ਹਰਪ੍ਰੀਤ ਬਹੁਤ ਵਧੀਆ ਖੇਡਿਆ, ਕਪਤਾਨ ਹੇਮੂ ਦੋਰਾਹੇ ਤੋਂ ਸਾਡਾ ਵੀਰ ਬਹੁਤ ਵਧੀਆ, ਚਿੱਟੀ ਧਮੋਟ, ਜਿਹਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਦੇਖੋਗੇ ਸਕੋਰ ਬੋਰਡ ਦੇ ਵਿੱਚ ਬੰਦੇ ਨੇ ਕਿੰਨੇ ਵਧੀਆ ਤਰੀਕੇ ਨਾਲ ਬੋਲਿੰਗ ਕਰਵਾਈ ਸੀ। ਤੋ ਕੁੱਲ ਮਿਲਾ ਕੇ ਸਾਰੇ ਮਤਲਬ ਮੈਚ ਦੇ ਵਿੱਚ ਸਾਰੀ ਟੀਮ ਨੇ ਬੜਾ ਐਫਰਟ ਲਾਇਆ ਤੇ ਸਾਰੇ ਬੰਦਿਆਂ ਨੇ ਪੂਰਾ ਜ਼ੋਰ ਲਾਇਆ। ਧੰਨਵਾਦ ਸਾਰੇ ਵੀਰਾਂ ਦਾ ਤਹਿ ਦਿਲੋਂ।